ਪੁਲਿਸ ਮੁਲਾਜ਼ਮਾਂ ਦੀ ਤਾਇਨਾਤੀ ਜਿਹੜੀ ਇਸ ਵਕਤ ਭੰਡਾਰੀ ਪੁਲ ਦੇ ਉੱਪਰ ਕੀਤੀ ਗਈ ਹੈ। ਜੇ ਦੇਖਿਆ ਜਾਵੇ ਤਾਂ ਸੱਚਖੰਡ sri harmandir sahib ਨੂੰ ਜਾਣ ਵਾਲਾ ਇਹ ਪ੍ਰਮੁੱਖ ਰਸਤਾ ਹਾਲ ਗੇਟ ਆ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਇਸ ਵਕਤ ਸੁਰੱਖਿਆ ਮੁਲਾਜ਼ਮਾਂ ਦੀ ਤਾਇਨਾਤੀ ਜਿਹੜੀ ਕੀਤੀ ਗਈ ਹੈ। ਕੁੱਲ ਮਿਲਾ ਕੇ ਵੇਖਿਆ ਜਾਵੇ ਤਾਂ ਪੂਰੇ ਅੰਮ੍ਰਿਤਸਰ ਦੇ ਵਿੱਚ ਇਸ ਘੱਲੂਘਾਰਾ ਦਿਵਸ ਨੂੰ ਲੈ ਕੇ 7500 ਮੁਲਾਜ਼ਮਾਂ ਦੀ ਤਾਇਨਾਤੀ ਕੀਤੀ ਗਈ ਹੈ, ਜਿਨ੍ਹਾਂ ਦੇ ਵਿੱਚੋਂ 300 ਦੇ ਕਰੀਬ ਮੁਲਾਜ਼ਮ ਜਿਹੜੇ ਨੇ ਸੱਚਖੰਡ sri harmandir sahib ਜੀ ਦੇ ਕੋਲ ਜਿਹੜੇ ਸੁਰੱਖਿਆ ਦਾ ਜ਼ਿੰਮਾ ਸੰਭਾਲ ਰਹੇ ਨੇ। ਔਰ ਇਸ ਵਕਤ ਵੇਖਿਆ ਜਾਵੇ ਤਾਂ ਜਿਵੇਂ ਲਗਾਤਾਰ ਹਰ ਸਾਲ ਜਿਹੜਾ ਇਹ ਘੱਲੂਘਾਰਾ ਦਿਵਸ ਜਿਹੜਾ ਅਕਾਲ ਤਖਤ ਸਾਹਿਬ ਤੇ ਮਨਾਇਆ ਜਾਂਦਾ, ਔਰ ਇਸੇ ਦਿਨ ਹੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਿਹੜੇ ਜਥੇਦਾਰ ਨੇ ਕੌਮ ਦੇ, ਉਹ ਸੰਦੇਸ਼ ਜਿਹੜੇ ਆ ਕੌਮ ਦੇ ਨਾਮ ਤੇ ਜਾਰੀ ਕਰਦੇ ਨੇ। ਔਰ ਇਸੇ ਚੀਜ਼ ਨੂੰ ਲੈ ਕੇ ਸੁਰੱਖਿਆ ਦੇ ਇੰਤਜ਼ਾਮ ਹਰ ਸਾਲ ਜਿਹੜੇ ਆ ਉਹ ਕੜੇ ਕੀਤੇ ਜਾਂਦੇ ਨੇ। ਔਰ ਫਿਲਹਾਲ ਇਸ ਵਕਤ ਭੰਡਾਰੀ ਪੁਲ ਦੀਆਂ ਤਸਵੀਰਾਂ ਨੇ, ਜਿੱਥੇ ਦੇਖ ਰਹੇ ਹੋ ਕਿ ਵੱਡੀ ਗਿਣਤੀ ਵਿੱਚ ਪੁਲਿਸ ਮੁਲਾਜ਼ਮਾਂ ਦੀ ਤਾਇਨਾਤੀ ਕੀਤੀ ਗਈ ਹੈ। ਇਸੇ ਤਰ੍ਹਾਂ ਹੀ ਅੰਮ੍ਰਿਤਸਰ ਦੇ ਹਰੇਕ ਪੁਆਇੰਟ ਦੇ ਉੱਪਰ ਚੱਪੇ ਚੱਪੇ ਤੇ ਪੁਲਿਸ ਦਾ ਜਿਹੜਾ ਉਹ ਸਖਤ ਪਹਿਰਾ, ਕਿਉਂਕਿ ਘੱਲੂਘਾਰੇ ਦਿਵਸ ਨੂੰ ਲੈ ਕੇ ਪੁਲਿਸ ਸੁਰੱਖਿਆ ਦੇ ਮਾਮਲੇ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਢਿੱਲ ਜਿਹੜੀ ਆ ਉਹ ਨਹੀਂ ਵਰਤਣਾ ਚਾਹੁੰਦੀ, ਜਿਸ ਦੇ ਚੱਲਦੇ ਇਹ ਤਾਇਨਾਤੀ ਜਿਹੜੀ ਆ ਉਹ ਵੱਡੀ ਗਿਣਤੀ ਵਿੱਚ ਕੀਤੀ ਗਈ ਹੈ। ਪੈਰਾਮਿਲਟਰੀ ਫੋਰਸ, ਇਸ ਤੋਂ ਇਲਾਵਾ punjab police ਦੇ ਜਵਾਨ ਤੇ ਹੋਰ ਕਮਾਂਡੋ ਦੇ ਜਵਾਨ ਜਿਹੜੇ ਨੇ ਉਹ ਵੱਡੀ ਗਿਣਤੀ ਦੇ ਵਿੱਚ ਤਾਇਨਾਤ ਕੀਤੇ ਗਏ ਨੇ। ਫਿਲਹਾਲ ਤਸਵੀਰਾਂ ਭੰਡਾਰੀ ਪੁਲ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅੰਮ੍ਰਿਤਸਰ ਦੇ ਮੇਨ ਐਂਟਰੈਂਸ ਪੁਆਇੰਟ, ਜਿੰਨੇ ਵੀ ਐਂਟਰੈਂਸ ਪੁਆਇੰਟ ਨੇ, ਚਾਹੇ ਉਹ ਗੋਲਡਨ ਗੇਟ ਹੋਵੇ ਜਾਂ ਫਿਰ ਇੰਡੀਆ ਗੇਟ ਹੋਵੇ, ਹਰ ਇੱਕ ਜਗ੍ਹਾ ਦੇ ਉੱਪਰ ਵੱਡੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮਾਂ ਦੀ ਤਾਇਨਾਤੀ ਕੀਤੀ ਗਈ ਹੈ। ਪ੍ਰਾਪਤ ਹੋਈ ਜਾਣਕਾਰੀ ਦੇ ਮੁਤਾਬਕ 7500 ਦੇ ਕਰੀਬ ਜਵਾਨਾਂ ਵੱਲੋਂ ਜਿਹੜੀ ਹੈ ਇਸ ਵਕਤ ਡਿਊਟੀ ਜਿਹੜੀ ਹੈ ਅੰਮ੍ਰਿਤਸਰ ਦੀ ਸੁਰੱਖਿਆ ਦੀ ਸਾਂਭੀ ਗਈ ਹੈ। ਔਰ ਗੱਲ ਕਰੀਏ ਤਾਂ ਕੱਲ ਅਕਾਲ ਤਖਤ ਸਾਹਿਬ ਵਿਖੇ ਜਿਹੜਾ ਘੱਲੂਘਾਰਾ ਦਿਵਸ ਮਨਾਇਆ ਜਾਣਾ, ਜਿਸ ਦੇ ਵਿੱਚ ਉਸ ਸਮੇਂ ਘੱਲੂਘਾਰਾ ਦੇ ਵਿੱਚ ਸ਼ਹੀਦ ਹੋਏ ਸ਼ਹੀਦਾਂ ਦੇ ਪਰਿਵਾਰਾਂ ਨੂੰ ਜਿਹੜਾ ਉਹ ਸਨਮਾਨਿਤ ਵੀ ਕੀਤਾ ਜਾਣਾ। ਔਰ ਇਸੇ ਚੀਜ਼ ਨੂੰ ਲੈ ਕੇ ਸੁਰੱਖਿਆ ਜਿਹੜੀ ਆ ਹਰ ਸਾਲ ਕੜੀ ਜਿਹੜੀ ਆ ਕੀਤੀ ਜਾਂਦੀ ਹੈ। ਔਰ ਫਿਲਹਾਲ ਤਸਵੀਰ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਸੀਂ ਦੇਖੋ ਅਤਿਆਧੁਨਿਕ ਹਥਿਆਰਾਂ ਦੇ ਨਾਲ ਲੈਸ ਪੁਲਿਸ ਦੇ ਜਵਾਨ ਜਿਹੜੇ ਨੇ ਉਹ ਇਸ ਵਕਤ ਤਾਇਨਾਤ ਕੀਤੇ ਗਏ ਨੇ ਸੁਰੱਖਿਆ ਦੇ ਲਿਹਾਜ਼ ਦੇ ਨਾਲ। ਜੇਕਰ ਗੱਲ ਕਰੀਏ ਤਾਂ ਜਿੱਥੇ punjab police ਦੇ ਜਵਾਨ ਨਾਲ ਤਿਆਰ ਨੇ, ਉੱਥੇ ਨਾਲ ਜਿਹੜੇ ਆ ਉਹ ਸਪੈਸ਼ਲ ਕਮਾਂਡੋ ਫੋਰਸ ਦੇ ਜਵਾਨ ਵੀ ਜਿਹੜੇ ਆ ਉਹ ਤਾਇਨਾਤ ਕੀਤੇ ਗਏ ਨੇ। ਕੱਲ ਇਸ ਚੀਜ਼ ਨੂੰ ਲੈ ਕੇ ਜਿਹੜਾ ਉਹ ਬੰਦ ਦਾ ਐਲਾਨ ਵੀ ਕੀਤਾ ਗਿਆ। ਕਈ ਦਲ ਖਾਲਸਾ ਤੇ ਉਸ ਦੀਆਂ ਸਹਿਯੋਗੀ ਪਾਰਟੀਆਂ ਦੇ ਵੱਲੋਂ ਕੱਲ 6 ਜੂਨ ਨੂੰ ਬੰਦ ਦਾ ਐਲਾਨ ਜਿਹੜਾ ਉਹ ਕੀਤਾ ਗਿਆ। ਪੋਸਟਰ ਲੱਗੇ ਹੋਏ ਤੁਹਾਨੂੰ ਭੰਡਾਰੀ ਪੁਲ ਤੇ ਦਿਖਾਈ ਦੇ ਰਹੇ ਹੋਣਗੇ। ਕਿਸੇ ਵੀ ਤਰ੍ਹਾਂ ਦਾ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਜਿਸ ਦੇ ਚੱਲਦਿਆਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਜਿਹੜੀ ਆ ਅੰਮ੍ਰਿਤਸਰ ਦੇ ਵਿੱਚ ਤਾਇਨਾਤ ਕੀਤੀ ਗਈ ਹੈ। ਔਰ ਤਸਵੀਰਾਂ ਇਸ ਵਕਤ ਅੰਮ੍ਰਿਤਸਰ ਦੇ ਭੰਡਾਰੀ ਪੁਲ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਰੇਕ ਆਉਣ ਜਾਣ ਵਾਲੇ ਵਿਅਕਤੀ ਤੇ ਤਿੱਖੀ ਨਜ਼ਰ ਜਿਹੜੀ ਹੈ ਰੱਖੀ ਜਾ ਰਹੀ ਹੈ। ਜਰਾ ਜਿੰਨਾ ਵੀ ਕਿਸੇ ਦਾ ਸ਼ੱਕ ਹੁੰਦਾ ਤਾਂ ਉਸਦੀ ਰੋਕ ਕੇ ਤਲਾਸ਼ੀ ਜਿਹੜੀ ਲਈ ਜਾਂਦੀ ਹੈ। ਰਿਜ਼ਰਵ ਪੁਲਿਸ ਦੀ ਤਾਇਨਾਤੀ ਕੀਤੀ ਗਈ ਹੈ। ਅੰਮ੍ਰਿਤਸਰ ਤੋਂ ਇਲਾਵਾ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਪੁਲਿਸ ਜਿਹੜੀ ਹੈ ਉਹ ਮੰਗਵਾਈ ਗਈ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਪੁਲਿਸ ਦੀਆਂ ਬਖਤਰਬੰਦ ਗੱਡੀਆਂ ਵੀ ਖੜੀਆਂ ਹੋਈਆਂ ਜਿਹੜੀਆਂ ਨੇ ਉਹ ਨਜ਼ਰ ਆ ਰਹੀਆਂ ਨੇ। ਤੇ ਦੂਸਰੇ ਪਾਸੇ ਜਿਹੜੀ ਪੁਲਿਸ ਮੁਲਾਜ਼ਮਾਂ ਦੀ ਤਾਇਨਾਤੀ ਜਿਹੜੀ ਹੈ ਉਹ ਕੀਤੀ ਗਈ ਹੈ, ਲੇਡੀਜ਼ ਪੁਲਿਸ ਨਾਲ ਤਾਇਨਾਤ ਕੀਤੀ ਗਈ ਹੈ। ਕੁੱਲ ਮਿਲਾ ਕੇ ਵੇਖਿਆ ਜਾਵੇ ਤਾਂ ਹਰ ਇੱਕ ਆਉਣ ਜਾਣ ਵਾਲੇ ਵਿਅਕਤੀ ਤੇ ਨਜ਼ਰ ਰੱਖੀ ਜਾ ਰਹੀ ਹੈ। ਸ਼ਹਿਰ ਦੇ ਚੱਪੇ ਚੱਪੇ ਤੇ ਪੁਲਿਸ ਦਾ ਜਿਹੜਾ ਉਹ ਇਸ ਵਕਤ ਸਖਤ ਪਹਿਰਾ ਔਰ ਜਿਹੜਾ ਕਿਸੇ ਵੀ ਤਰ੍ਹਾਂ ਦੀ ਸੁਰੱਖਿਆ ਦੇ ਵਿੱਚ ਚੂਕ ਜਿਹੜੀ ਆ ਉਹ ਪੁਲਿਸ ਨਹੀਂ ਛੱਡਣਾ ਚਾਹੁੰਦੀ। ਕੱਲ ਬੀਤੇ ਦਿਨੀ ਵੀ ਅੰਮ੍ਰਿਤਸਰ ਪੁਲਿਸ ਵੱਲੋਂ ਜਿਹੜਾ ਫਲੈਗ ਮਾਰਚ ਕੱਢਿਆ ਗਿਆ ਸੀ ਤਾਂ ਜੋ ਲੋਕਾਂ ਦੇ ਮਨਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਡਰ ਖੌਫ ਜਿਹੜਾ ਨਾ ਪੈਦਾ ਹੋ ਸਕੇ। ਇਸੇ ਚੀਜ਼ ਨੂੰ ਲੈ ਕੇ ਵੱਡੀ ਗਿਣਤੀ ਵਿੱਚ ਪੁਲਿਸ ਦੀ ਤਾਇਨਾਤੀ ਜਿਹੜੀ ਆ ਕੀਤੀ ਗਈ ਹੈ। ਇਹ ਸੱਚਖੰਡ sri harmandir sahib ਨੂੰ ਜਾਣ ਵਾਲਾ ਪ੍ਰਮੁੱਖ ਰਸਤਾ ਹੈ। ਉਸ ਰਸਤੇ ਦੀ ਤਸਵੀਰ ਵੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ ਕਿ ਭੰਡਾਰੀ ਪੁਲ ਤੋਂ ਸੱਚਖੰਡ sri harmandir sahib ਨੂੰ ਜਾਣ ਵਾਲਾ ਇਹ ਪ੍ਰਮੁੱਖ ਜਿਹੜਾ ਰਸਤਾ ਹੈ, ਜਿੱਥੇ ਕਿ ਇਹ ਵੱਡੀ ਗਿਣਤੀ ਵਿੱਚ ਪੁਲਿਸ ਮੁਲਾਜ਼ਮ ਜਿਹੜੇ ਨੇ ਉਹ ਤਾਇਨਾਤ ਕੀਤੇ ਗਏ ਨੇ। ਇਸ ਤੋਂ ਇਲਾਵਾ ਭੰਡਾਰੀ ਪੁਲ ਜਿਹੜਾ ਇੱਕ ਚੁਰਸਤਾ, ਐਸਾ ਚੁਰਸਤਾ ਜਿੱਥੇ ਸ਼ਹਿਰ ਦੀਆਂ ਸਾਰੀਆਂ ਪ੍ਰਮੁੱਖ ਪ੍ਰਮੁੱਖ ਸੜਕਾਂ ਜਿਹੜੀਆਂ ਆ ਕੇ ਇੱਥੇ ਮਿਲਦੀਆਂ ਨੇ ਔਰ ਇਸੇ ਚੀਜ਼ ਨੂੰ ਲੈ ਕੇ ਇੱਥੋਂ ਦੀ ਸੁਰੱਖਿਆ ਜਿਹੜੀ ਆ ਕੜੀ ਕਰਨੀ ਬਣ ਜਾਂਦੀ।